ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕਵਾਲਾ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਵਿਅਕਤੀ ਦੀ ਪਾਣੀ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਆ। ਤਾਂ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਫਿਰੋਜ਼ਪੁਰ ਦੇ ਪਿੰਡ ਅ, ਹਾਮਦ ਚੱਕਵਾਲਾ ਵਿਖੇ ਹੜ੍ਹਾਂ ਦੌਰਾਨ ਇੱਕ ਵੱਡੀ ਘਟਨਾ ਜਿਹੜੀ ਆ ਉਹ ਵਾਪਰੀ ਆ। ਇੱਕ ਵਿਅਕਤੀ ਦੀ ਪਾਣੀ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਆ। ਤਾਂ ਅ, ਗੱਲਬਾਤ ਦੌਰਾਨ ਲੋਕਾਂ ਨੇ ਦੱਸਿਆ, ਜਿਹੜੇ ਲੋਕ ਉਸ ਨੂੰ ਬਾਹਰ ਕੱਢ ਕੇ ਲਿਆਏ ਸੀਗੇ, ਤਾਂ ਉਹਨਾਂ ਨੇ ਦੱਸਿਆ ਕਿ ਪਾਣੀ ਵਿੱਚ ਇਹ ਵਿਅਕਤੀ ਜਿਹੜਾ ਉਹ ਡੁੱਬਿਆ ਪਿਆ ਸੀਗਾ, ਤਾਂ ਬੜੀ ਮੁਸ਼ਕਲ ਨਾਲ ਉਸ ਨੂੰ ਬਾਹਰ ਕੱਢ ਕੇ ਲਿਆਂਦਾ। ਤਾਂ ਉਸ ਤੋਂ ਬਾਅਦ ਅ, ਫਿਰੋਜ਼ਪੁਰ ਦੇ ਹਸਪਤਾਲ ਵਿੱਚ ਭੇਜਿਆ ਗਿਆ, ਪਰ ਰਾਸਤੇ ਵਿੱਚ ਉਸ ਦੀ ਜਿਹੜੀ ਮੌਤ ਹੈ ਉਹ ਹੋ ਗਈ ਆ। ਤਾਂ ਵੱਡੀ ਤੇ ਦੁਖਦਾਇਕ ਖਬਰ ਜਿਹੜੀ ਇਸ ਵੇਲੇ ਦੀ ਉਹ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਹੜ੍ਹਾਂ ਦੌਰਾਨ ਇੱਕ ਵਿਅਕਤੀ ਦੀ ਅ, ਪਾਣੀ ਵਿੱਚ ਡੁੱਬਣ ਕਾਰਨ ਜਿਹੜੀ ਮੌਤ ਆ ਉਹ ਹੋ ਗਈ ਆ। ਤਾਂ ਕੀ ਕੁਝ ਕਹਿਣਾ ਹੈ ਉਹਨਾਂ ਲੋਕਾਂ ਦਾ, ਉਹਨਾਂ ਸੇਵਾਦਾਰਾਂ ਦਾ ਜਿਹੜੇ ਉਸ ਨੂੰ ਬਾਹਰ ਕੱਢ ਕੇ ਲਿਆਏ ਸੀਗੇ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ। ਵੀਰ, ਕੀ ਨਾਮ ਹੈ ਤੁਹਾਡਾ, ਕਿਹੜੀ ਸੰਸਥਾ ਤੋਂ?
ਅ, ਵੀਰੇ ਮੇਰਾ ਨਾਮ ਰਿਸ਼ੀ ਸਿੰਘ ਹੈ ਜੀ। ਮੈਂ ਖਾਲਸਾ ਏਡ ਦਾ ਸੇਵਾਦਾਰ ਹਾਂ ਜੀ। ਖਾਲਸਾ ਏਡ ਨਾਲ ਮੈਂ ਸੇਵਾ ਕਰਦਾ ਜੀ ਤੇ ਇੱਥੇ ਫਿਰੋਜ਼ਪੁਰ ਮਖੂ ਸਾਈਡ ਅਸੀਂ ਸੇਵਾ ਕਰਨ ਆਏ ਹਾਂ ਜੀ ਹੜ੍ਹਾਂ ਦੇ ਵਿੱਚ। ਹਾਂਜੀ।
ਤੇ ਕੀ ਘਟਨਾ ਕੀ ਵਾਪਰੀ ਸੀ?
ਘਟਨਾ ਵੀਰੇ, ਅ, ਸਾਡੀ ਟੀਮ ਇੱਥੇ ਅ, ਹਰ ਵਕਤ ਚੌਵੀ ਘੰਟੇ ਤੇ ਮੌਜੂਦ ਰਹਿੰਦੀ ਹੈ। ਇੱਥੇ ਸਾਡੀ ਬੋਟ ਵੀ ਇੱਥੇ ਮੌਜੂਦ ਹੈਗੀ ਤੇ ਅ, ਸਾਡੀ ਟੀਮ ਖੜੀ ਸੀ ਤੇ ਸਾਨੂੰ ਇੱਕ ਵੀਰ ਭੱਜਿਆ ਭੱਜਿਆ ਇਹ ਵੀਰ ਆਇਆ, ਕਹਿੰਦਾ ਵੀ ਕੋਈ ਵੀਰ ਡੁੱਬ ਰਿਹਾ ਹੈਗਾ ਤੇ ਆਪਾਂ ਜਾ ਕੇ ਬਚਾਉਣਾਗਾ। ਦਬਾ ਦਬ ਅਸੀਂ, ਸਾਡੇ ਇੱਕ ਹੋਰ ਸਿੰਘ, ਅਸੀਂ ਦਬਾ ਦਬ ਇੱਥੋਂ ਨਿਕਲੇ ਆਂਗੇ ਤੇ ਜਾ ਕੇ ਬੋਟ ਸਟਾਰਟ ਕੀਤੀ ਆ। ਬੋਟ ਸਟਾਰਟ ਕਰਕੇ ਅਸੀਂ ਇਹ ਵੀਰ ਨੂੰ ਬਿਠਾਇਆ, ਇੱਕ ਹੋਰ ਵੀਰ ਸੀ ਨਾਲ, ਉਹਨਾਂ ਨੂੰ ਬਿਠਾਇਆ ਨਾਲ ਜਿਹੜੇ ਤੈਰਨ ਜਾਣਦੇ ਸੀ, ਤੇ ਪਹੁੰਚੇ ਆਂਗੇ। ਕੁਦਰਤੀ ਹਜੇ ਸਾਨੂੰ ਪੰਜ ਚਾਰ ਮਿੰਟ ਹੀ ਹੋਏ ਸੀ ਜਾਂਦਿਆਂ ਨੂੰ, ਅਸੀਂ ਪਹੁੰਚ ਗਏ ਉਸ ਜਗ੍ਹਾ ਤੇ। ਤੇ ਪਹੁੰਚੇ ਤੇ ਉਹ ਵੀਰ ਦੇ ਨਾ ਦਸਤਾਰ ਦਿਸਦੀ ਪਈ ਸੀ ਉੱਪਰ ਤੇ ਇੱਕ ਉਹਦੇ ਹੱਥ 'ਚ ਸੋਟੀ ਸੀਗੀ, ਬਜ਼ੁਰਗ ਸੀਗੇ। ਚਲੋ ਇਹ ਵੀਰ ਨੇ ਛਾਲਾਂ ਮਾਰੀਆਂ, ਅਸੀਂ ਉੱਪਰ ਉਹਨਾਂ ਨੂੰ ਅਹ, ਕੱਢ ਲਿਆ ਉੱਥੋਂ। ਉਹ ਵਿਚਾਰੇ ਬੇਹੋਸ਼ ਸੀ, ਫਿਰ ਉਹਨਾਂ ਨੂੰ ਸੀਪੀਆਰ ਦਿੱਤਾ ਤੇ ਪਾਣੀ ਪੂਣੀ ਕੱਢਣ ਦੀ ਕੋਸ਼ਿਸ਼ ਕੀਤੀ, ਉਹਨੇ ਮੂੰਹ ਚੋਂ ਪਾਣੀ ਵੀ ਨਿਕਲਿਆ। ਫਿਰ ਅਸੀਂ ਉੱਥੋਂ ਨਾਲ ਹੀ ਬੇ- ਬੋਟ ਦੇ ਵਿੱਚੋਂ ਹੀ ਇੱਥੇ ਐਂਬੂਲੈਂਸ ਨੂੰ ਫੋਨ ਕਰਤਾ ਸੀ, ਐਂਬੂਲੈਂਸ ਕਿਨਾਰੇ ਤੇ ਆ ਗਈ ਸੀ। ਉੱਥੋਂ ਬੋਟ ਜਿੱਥੇ ਤੱਕ ਆਉਂਦੀ ਸੀ ਬੋਟ ਆ ਗਈ। ਫਿਰ ਅਸੀਂ ਟਰੈਕਟਰ ਤੇ ਬ- ਉਹ ਬਜ਼ੁਰਗਾਂ ਨੂੰ ਪਾ ਕੇ।
ਹਾਲਤ ਕਿਵੇਂ ਹੁੰਦੀ?
ਹਾਲਤ ਵੀਰੇ ਅ, ਬੇਹੋਸ਼ ਸੀਗੇ, ਬਾਕੀ ਮਹਾਰਾਜ ਕਿਰਪਾ ਕਰਨ। ਹਾਂ, ਤੇ ਬਸ ਟਾਈਮ ਆਪਾਂ ਉਹਨਾਂ ਨੂੰ ਦਸ ਕੁ ਮਿੰਟ ਦੇ ਵਿੱਚ ਵਿੱਚ ਹੀ ਕੱਢ ਲਿਆ ਤੇ ਵਾਹਿਗੁਰੂ ਬਾਕੀ ਕਿਰਪਾ ਕਰਨ ਤੇ ਉਹਨਾਂ ਦੀ ਜਾਨ ਬਚ ਜਾਵੇ, ਆਪਾਂ ਤਾਂ ਇਹੀ ਕਹਿਣਾ ਜੀ।
ਵੀ ਟਾਈਮ ਜ਼ਿਆਦਾ ਸਮਾਂ ਨਹੀਂ ਲੱਗਿਆ।
ਕੀ ਨਾਮ ਕੀ ਤੁਹਾਡਾ, ਕੀ ਘਟਨਾ ਵਾਪਰੀ?
ਮੇਰਾ ਨਾਮ ਜਸਪਾਲ ਸਿੰਘ ਆ, ਪਿੰਡ ਟੱਲੀ ਕਲਾਂ ਆ। ਇੱਥੇ ਰਾਸਤੇ ਵਿੱਚ ਨਾ ਥੋੜਾ ਰੋਡ ਡੂੰਘਾ, ਉੱਥੇ ਲੱਗਦਾ ਪਾਣੀ ਜ਼ਿਆਦਾ ਹੈ। ਇਹ ਕਿਤੇ ਜਾ ਰਿਹਾ ਸੀ, ਕਿਤੇ ਪੈਰ ਥਿੜਕ ਗਿਆ ਉਹਦਾ। ਭਗਤਾਂ ਦਾ ਗੁਰਮੀਤ ਸਿੰਘ ਨਾਂ ਦਾ ਬੰਦਾ ਹੈ। ਸਾਨੂੰ ਪਤਾ ਲੱਗਾ ਉੱਥੇ ਗੁਆਂਢੋਂ ਆਵਾਜ਼ਾਂ ਆਈਆਂ ਵੀ ਅੱਲਾ ਬਚਾਓ, ਬਚਾਓ, ਮੈਨੂੰ ਬਚਾਓ। ਇਸ ਕਰਕੇ ਫਿਰ ਦਬਦਾ ਪਤਾ ਲੱਗਾ ਇੱਥੋਂ ਇਹ ਵੀਰ ਇੱਥੇ ਸੀ, ਇਹਨਾਂ ਦੀ ਬੋਟ ਹੈਗੀ ਸੀ, ਖਾਲਸਾ ਏਡ ਵਾਲੇ ਆ। ਇਹਨਾਂ ਨੂੰ ਦਾਦਾ ਦੱਸਿਆ, ਇਹ ਬੋਟ ਰਾਹ 'ਚ ਹੀ ਪਹੁੰਚੀ ਹੋਈ ਸੀ। ਦਬਦਾ ਇੱਥੋਂ ਟਰੈਕਟਰ ਭਜਾ ਕੇ ਲਗਾਏ, ਟਰੈਕਟਰ ਭਜਾ ਕੇ ਉਹਨਾਂ ਨੂੰ ਮੁੜ ਕੇ ਉੱਥੋਂ ਨਾਲ ਲੈ ਕੇ ਹੁਣ ਜਦੋਂ ਉਹ ਟਾਈਮ ਤੇ ਪਹੁੰਚੇ, ਜਦੋਂ ਇਸ਼ਾਰਾ ਕੀਤਾ ਗੁਆਂਢੀਆਂ ਨੇ ਵੀ ਇੱਥੇ ਇੱਕ ਡੁੱਬਾ, ਉੱਥੇ ਵੇਖਿਆ ਤਾਂ ਉਹਦਾ ਸਿਰ ਦਿਖ ਰਿਹਾ ਸੀ ਤੇ ਦਾਦਾ ਮੈਂ ਛਾਲ ਮਾਰ ਕੇ ਤੇ ਫਿਰ ਵਿੱਚ ਉਹਨੂੰ ਉਹਨੂੰ ਫੜ ਲਿਆ। ਫੜ ਕੇ ਦਾਦਾ ਬੋਟ ਚੜਾ ਕੇ ਲਿਆ ਕੇ ਤੇ ਫਿਰ ਉਹਨੂੰ ਜਿੰਨੀ ਸਹਾਇਤਾ ਦਿੱਤੀ ਗਈ ਦੇ ਕੇ ਦਾਦਾ ਇਸ ਐਂਬੂਲੈਂਸ ਦੇ ਵਿੱਚ ਭੇਜ ਦਿੱਤਾ। ਹੁਣ ਵੇਖੋ ਮਹਾਰਾਜ ਕਿਰਪਾ ਕਰੇ ਉਹਨਾਂ ਦੇ, ਕੀ ਮਹਾਰਾਜ ਬਖਸ਼ਦਾ, ਕੀ ਹਾਲ ਹੈ।
ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਨਾਂ ਤਰਲੋਚਨ ਸਿੰਘ ਜੀ।
ਕੀ ਗੱਲਬਾਤ ਹੋਈ, ਕੀ ਘਟਨਾ ਹੋਈ?
ਇਹ ਜੀ ਆਪਣੇ ਲਾਗੇ ਰਹਿ ਘਰ ਦੇ ਰਾਹ ਤੇ ਤੁਰਿਆ ਆਉਂਦਾ ਸੀ ਤੇ ਨੀਵੇਂ ਦਾ ਨੂੰ ਇਹਦਾ ਪੈਰ ਕਿਤੇ ਖਿਸਕ ਗਿਆ ਵਾ ਤੇ ਮੁੜ ਕੇ ਇਹਦੇ ਤੋਂ ਤਰਨ ਦੀ ਜਾਂਚ ਨਹੀਂ ਸੀ ਤੇ ਡੁੱਬ ਗਿਆ ਵਿਚਾਰਾ।
ਕਿੰਨਾ ਕੁ ਪਾਣੀ ਸੀਗਾ ਜਿੱਥੇ ਡੁੱਬੇ?
ਉਹ ਸੜਕ ਦੇ ਤੇ ਥੱਲੇ ਤਾਰੂ ਹੈ, ਸੜਕ ਤੇ ਆਣਾ ਪਾਣੀ ਹੈ ਜੀ। ਹਾਂਜੀ।
ਤੇ ਕਿਵੇਂ, ਠੀਕ ਹੈ ਬੰਦਾ?
ਨਹੀਂ, ਕੋਈ ਠੀਕ ਨਹੀਂ ਜੀ ਅਜੇ, ਕੋਈ ਸਾਸੂ ਕੋਈ ਨਹੀਂ। ਅਸੀਂ ਤੇ ਵੀਹ ਮਿੰਟਾਂ ਬਾਅਦ ਜਾ ਕੇ ਤੇ ਕੱਢਿਆ ਇਹਨੂੰ ਅਗਨਬੋਰਡ। ਇੱਥੋਂ ਇੱਥੋਂ ਗਏ ਅਸੀਂ ਜੀ ਹਮਚੱਕ ਤੋਂ। ਘਰੋਂ ਫੋਨ ਆਇਆ ਤੇ ਅਸੀਂ ਗਏ ਵੀ ਬੰਦਾ ਡੁੱਬ ਜਾਂਦਾ ਜੀ, ਕਹਿੰਦਾ ਮੈਨੂੰ ਬਚਾ ਲਓ। ਹਾਂ,
ਹੁਣ ਕਿੱਥੇ ਲੈ ਕੇ ਗਏ ਆ?
ਹੁਣ ਹਮ ਫਿਰੋਜ਼ਪੁਰ ਲੈ ਗਏ ਜੀ ਐਂਬੂਲੈਂਸ ਤੇ।